ਚਲਾਨ ਨੂੰ ਲੈ ਕੇ ਰੋਸ ਪ੍ਰਗਟਾਇਆ ਜਾ ਰਿਹਾ। ਦੁਆਬਾ ਟਿੱਪਰ ਯੂਨੀਅਨ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ, ਜਿਸ ਦੇ ਕਰਕੇ ਟਿੱਪਰ ਯੂਨੀਅਨ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਲੰਧਰ ਦੇ ਵਿੱਚ ਵੱਡਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਦੁਆਬਾ ਟਿੱਪਰ ਯੂਨੀਅਨ ਦੇ ਵੱਲੋਂ ਰੋਸ ਪ੍ਰਗਟਾਇਆ ਜਾ ਰਿਹਾ ਹੈ। ਦੱਸ ਦਈਏ ਕਿ ਲੰਬਾ ਜਾਮ ਜਿਹੜਾ ਕਿ ਲਗਾਇਆ ਗਿਆ, ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜਲੰਧਰ ਦੇ ਵਿੱਚ ਲਗਾਤਾਰ ਜਿਹੜੇ ਕਿ ਚਲਾਨ ਕੱਟੇ ਜਾ ਰਹੇ ਨੇ, ਉਸ ਨੂੰ ਲੈ ਕੇ ਇਹਨਾਂ ਯੂਨੀਅਨ ਮੈਂਬਰਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਜਿਹੜਾ ਰੋਸ ਮਾਰਚ ਹੈ ਜੀ, ਸਾਡੇ ਵੱਧਦੇ ਚਲਾਨ ਬਹੁਤ ਜ਼ਿਆਦਾ, ਜਿਹਨੂੰ ਸਾਨੂੰ ਗਲਤ ਨਿਗਾਹ ਨਾਲ ਦੇਖਿਆ ਜਾਂਦਾ, ਓਵਰਲੋਡ ਓਵਰਲੋਡ ਦਾ ਮੁੱਦਾ ਲੈ ਕੇ ਆ। ਅਸੀਂ ਕਹਿੰਦੇ ਕਿ ਅਸੀਂ ਓਵਰਲੋਡ ਨਹੀਂ ਪਾਉਂਦੇ, ਜਿਹੜਾ ਓਵਰਲੋਡ ਸਾਡਾ ਕ੍ਰੈਸ਼ਰਾਂ ਤੋਂ ਹੀ ਹੋ ਰਿਹਾ, ਜੋ ਕਿ ਇੱਕ ਸਰਕਾਰ ਚਾਹਵੇ ਤੇ ਓਵਰਲੋਡ ਜਿਹੜੀ ਹੈ ਜੋ ਕ੍ਰੈਸ਼ਰਾਂ ਤੇ ਬੰਦ ਕਰਵਾਇਆ ਜਾ ਸਕਦਾ ਵਾ, ਉੱਥੇ ਕੰਡੇ ਲਵਾ ਕੇ, ਜਿਵੇਂ ਹਰਿਆਣਾ ਦੇ ਵਿੱਚ ਹੋਇਆ ਵਾ, ਉੱਥੇ ਕੰਡੇ ਲੱਗੇ ਹੋਏ ਨੇ, ਬਿਲਕੁਲ ਗੱਡੀ ਅੰਡਰਲੋਡ ਹੁੰਦੀਆਂ ਨੇ। ਇਹਨਾਂ ਨੇ ਬਸ ਜੋ ਜੋ ਵੀ ਆ ਆਰਟੀਓ, ਡੀਟੀਓ, ਸਿਰਫ ਓਵਰਲੋਡ ਦਾ ਚਲਾਨ ਸਿਰਫ ਟਿੱਪਰ ਦਾ ਹੀ ਹੁੰਦਾ। ਸੀਮੈਂਟ, ਸਰੀਆ, ਇੱਟ, ਇਹ ਓਵਰਲੋਡ ਨਹੀਂ ਹੁੰਦੀ? ਇਹ ਵੀ ਓਵਰਲੋਡ, ਬੱਸਾਂ ਵੀ ਓਵਰਲੋਡ ਚੱਲਣ ਡੀਆਂ, ਸਭ ਕੁਝ ਓਵਰਲੋਡ ਚੱਲਣ ਡਿਆ, ਪਰ ਉਹਨਾਂ ਨਾਲ ਕੋਈ ਧਿਆਨ ਨਹੀਂ ਹੈ। ਬਸ ਜਿੱਥੇ ਟਿੱਪਰ ਦੇਖਦਾ, ਟਿੱਪਰ ਦਾ ਓਵਰਲੋਡ। ਇੱਕ ਵਾਰੀ ਨਹੀਂ, ਦੋ ਦੋ ਵਾਰੀ ਲਗਾਤਾਰ ਚਲਾਨ। ਪਰ ਕੁਝ ਮਹੀਨਿਆਂ ਦੇ ਵਿੱਚ ਕੁਝ ਮਹੀਨੇ ਦੇ ਵਿੱਚ ਕੁਝ ਮਹੀਨੇ ਦੇ ਵਿੱਚ ਕਈ ਇੰਨੇ ਕੁ ਚਲਾਨ ਵੱਧ ਗਏ ਕਿ ਹੱਦ ਤੋਂ ਵੱਧ, ਕਿ ਸਾਨੂੰ ਸੜਕ ਤੇ ਉਤਰਨਾ ਪਿਆ। ਕਿ ਓਵਰਲੋਡ ਸਾਨੂੰ ਕਹਿੰਦੇ ਆ ਕਿ ਜੇ ਸਰਕਾਰ ਚਾਹਵੇਗੀ ਇੱਕ ਦਿਨ ਦੇ ਵਿੱਚ ਅੰਡਰਲੋਡ ਕਰਵਾ ਸਕਦੀ ਹੈ।
ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਅਧਿਕਾਰੀਆਂ ਦੇ ਨਾਲ ਗੱਲਬਾਤ ਕੱਲ ਕੀਤੀ ਸੀ ਅਸੀਂ, ਕੁਛ ਕੀਤੀ ਸੀ, ਕਹਿੰਦੇ ਨਹੀਂ ਅਸੀਂ ਮਜਬੂਰ ਆ,
ਸਾਨੂੰ ਟਾਰਗੇਟ ਦਿੱਤਾ ਜਾਂਦਾ।
ਸਾਨੂੰ ਟਾਰਗੇਟ ਦਿੱਤਾ ਜਾਂਦਾ।
ਟਰਾਂਸਪੋਰਟ ਮੰਤਰੀ ਦੇ ਨਾਲ?
ਟਰਾਂਸਪੋਰਟ ਮੰਤਰੀ ਨਾਲ ਕੋਈ ਗੱਲ ਨਹੀਂ, ਸਾਡੀ ਆਵਾਜ਼ ਜਾਏਗੀ, ਹੁਣ ਗੱਲ ਹੋਏਗੀ ਫਿਰ ਉਸ ਤੋਂ ਬਾਅਦ।
ਇਹ ਰੋਸ ਮਾਰਚ ਕਿੱਥੋਂ ਤੋਂ ਕਿੱਥੋਂ ਤੱਕ ਦਾ ਜਾ ਰਿਹਾ?
ਹੁਣ ਪ੍ਰਦਰਸ਼ਨ ਕਿੱਥੋਂ ਕਿੱਥੋਂ ਹੈਗਾ?
ਇੱਥੇ ਵੀ ਜਲੰਧਰ ਤੋਂ ਚੱਲ ਕੇ ਮਾਨਸਰ ਤੱਕ।
ਕਿੰਨੇ ਇਸ ਵਕਤ ਟਿੱਪਰ ਮੌਜੂਦ ਹੈ ਇਸ ਰੋਸ ਮਾਰਚ?
ਸੌ ਦੋ ਸੌ।
ਜੇ ਹਜੇ ਵੀ ਸਰਕਾਰ ਨੇ ਤੁਹਾਡੀ ਗੱਲ ਨਾ ਸੁਣੀ ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਅਗਲਾ ਐਕਸ਼ਨ ਫਿਰ ਇਸ ਤੋਂ ਤਰੀਕੇ ਦੇ ਨਾਲ ਆਪਣੀ ਸਾਰੀ ਕਮੇਟੀ ਨਾਲ ਪੁੱਛ ਕੇ ਇਸ ਤੋਂ ਜ਼ਿਆਦਾ ਤਿੱਖਾ ਕੀਤਾ ਜਾਏਗਾ ਰੋਸ ਨੂੰ।
ਬਿਲਕੁਲ, ਟਿੱਪਰਾਂ ਦੇ ਨਾਲ ਹੀ ਇੱਕ ਬਹੁਤ ਵੱਡਾ ਰੈਵਨਿਊ ਵੀ ਪੰਜਾਬ ਨੂੰ ਜਾਂਦਾ ਹੈ, ਚਾਹੇ ਗੱਲ ਕਰੀਏ ਰੇਤਾ ਦੀ, ਬਜਰੀ ਦੀ, ਹਰ ਇੱਕ ਚੀਜ਼ ਦੀ ਜਿਹੜੀ ਢੋਆ ਢਵਾਈ ਇਸ ਦੇ ਉੱਪਰ ਹੁੰਦੀ ਹੈ।
ਇਹ ਸ਼ਹਿਰ 'ਚ ਗੱਡੀਆਂ ਵਾੜ ਕੇ ਡੀਸੀ ਸਾਹਿਬ ਚਾਬੀਆਂ ਦੇ ਦੇਣੀਆਂ। ਹਾਂਜੀ ਹਾਂਜੀ
ਕੀ ਲੱਗਦਾ ਤੁਹਾਨੂੰ, ਜੇ ਬੰਦ ਹੋ ਗਏ ਤੇ ਕਾਰੋਬਾਰ ਵੀ ਠੱਪ ਹੋਣਗੇ?
ਭਾਜੀ, ਰੇਤਾ ਦਾ ਰੈਵਨਿਊ ਬਿਲਕੁਲ ਜਾਂਦਾ, ਤੁਹਾਡੀ ਗੱਲ ਨਾਲ ਬਿਲਕੁਲ ਐਗਰੀ ਹਾਂ, ਬਟ ਜਿਵੇਂ ਕਿ ਆਪਾਂ ਅੰਡਰਲੋਡ ਤੇ ਲੈ ਕੇ ਚੱਲੀਏ, ਜੇ ਐਮਬੀਏ ਗੱਡੀ ਪਾਸ ਕਰਦਾ ਓਵਰਲੋਡ ਤੇ ਤਾਂ ਹੀ ਓਵਰਲੋਡ ਪਾਉਂਦੇ ਆ ਅਸੀਂ, ਤਾਂ ਹੀ ਓਵਰਲੋਡ ਪਾਉਂਦੇ ਆ।
ਮਾਈਕ ਥੋੜਾ ਕਰੋ।
ਐਡੀ ਵੱਡੀ ਬਾਡੀ ਆ, ਵੇਖੋ ਜੀ, ਆ ਜਿੱਥੇ ਗਿੱਲ ਲਿਖਿਆ ਹੋਇਆ ਵਾ, ਇਹ ਅੰਡਰਲੋਡ ਬਾਡੀ ਆ, ਇਸ ਤੋਂ ਉੱਪਰ ਹੈਗੀ ਓਵਰਲੋਡ ਬਾਡੀ, ਤੇ ਐਮਬੀਏ ਵੇਖ ਕੇ ਵੀ ਨਜ਼ਰਅੰਦਾਜ਼ ਕਰਕੇ ਇਹਨੂੰ ਗੱਡੀ ਨੂੰ ਪਾਸ ਕਰੀ ਜਾਣ ਡਿਆ, ਤੇ ਫਿਰ ਸਾਡੇ ਚਲਾਨ ਕਿਉਂ ਹੈ?
ਜੀ।
ਟਿੱਪਰ ਯੂਨੀਅਨ ਦੇ ਵੱਲੋਂ ਜਿਹੜਾ ਕਿ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਲਗਾਤਾਰ ਕੱਟੇ ਜਾ ਰਹੇ ਚਲਾਨਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਵਿੱਚ ਕਾਫੀ ਜ਼ਿਆਦਾ ਰੋਸ ਹੈ, ਜਿਸ ਦੇ ਕਰਕੇ ਉਹਨਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸੜਕਾਂ ਤੇ ਦੇਖ ਸਕਦੇ ਹਾਂ ਕਿ ਟਿੱਪਰ ਜਿਹੜਾ ਕਿ ਖੜੇ ਕੀਤੇ ਗਏ ਨੇ। ਟਿੱਪਰ ਖੜੇ ਕਰਕੇ ਸਰਕਾਰ ਦੇ ਖਿਲਾਫ ਹੈ ਜਿਹੜਾ ਕਿ ਪ੍ਰਸ਼ਾਸਨ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਸੋ ਲਗਾਤਾਰ ਕੱਟੇ ਜਾ ਰਹੇ ਚਲਾਨ, ਪ੍ਰਸ਼ਾਸਨ ਦੇ ਵੱਲੋਂ, ਅਧਿਕਾਰੀਆਂ ਦੇ ਵੱਲੋਂ ਚਲਾਨ ਕੱਟੇ ਜਾ ਰਹੇ ਨੇ। ਸੋ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਕਿ ਬੇਤੁਕੇ ਜਿਹੜੇ ਕਿ ਚਲਾਨ ਕੱਟੇ ਜਾ ਰਹੇ ਨੇ, ਉਸ ਨੂੰ ਲੈ ਕੇ ਹੀ ਰੋਸ ਪ੍ਰਗਟਾਇਆ ਜਾ ਰਿਹਾ। ਸੋ ਜਲੰਧਰ ਦੇ ਵਿੱਚ ਟਿੱਪਰ ਯੂਨੀਅਨ ਦੇ ਵੱਲੋਂ ਇਹ ਟਿੱਪਰ ਨੇ ਜਿਹੜੇ ਕਿ ਖੜੇ ਕੀਤੇ ਗਏ ਨੇ ਸੜਕਾਂ ਤੇ, ਜਿਸ ਨੂੰ ਲੈ ਕੇ ਰੋਸ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਹੈ। ਜਿਹੜੇ ਕਿ ਚਲਾਨ ਕੱਟੇ ਜਾ ਰਹੇ ਨੇ, ਜਿਸ ਨੂੰ ਲੈ ਕੇ ਰੋਸ ਪ੍ਰਦਰਸ਼ਨ ਇਹਨਾਂ ਵੱਲੋਂ ਕੀਤਾ ਜਾ ਰਿਹਾ। ਸੋ ਟਿੱਪਰ ਯੂਨੀਅਨ ਦੇ ਵੱਲੋਂ ਕਿਹਾ ਗਿਆ ਕਿ ਅਗਰ ਇਸ ਦੇ ਵਿੱਚ ਜਿਹੜੇ ਕਿ ਇਸ ਨੂੰ ਨਹੀਂ ਰੋਕਿਆ ਗਿਆ, ਜਿਹੜੇ ਕਿ ਬੇਤੁਕੇ ਚਲਾਨ ਕੱਟੇ ਜਾ ਰਹੇ ਨੇ, ਤਾਂ ਇਹ ਸੰਘਰਸ਼ ਉਹਨਾਂ ਦਾ ਹੋਰ ਜ਼ਿਆਦਾ ਤਿੱਖਾ ਹੋਵੇਗਾ ਤੇ ਆਪਣਾ ਧਰਨਾ ਪ੍ਰਦਰਸ਼ਨ ਇਸੇ ਪ੍ਰਕਾਰ ਜਾਰੀ ਰੱਖਣਗੇ। ਸੋ ਜਲੰਧਰ ਦੇ ਵਿੱਚ ਟਿੱਪਰ ਯੂਨੀਅਨ ਦੇ ਮੈਂਬਰਾਂ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਹਾਂ ਸੜਕਾਂ ਤੇ ਟਿੱਪਰ ਖੜੇ ਕੀਤੇ ਹੋਏ ਨੇ, ਉਹਨਾਂ ਦੇ ਵੱਲੋਂ ਕੰਮ ਧੰਦਾ ਜਿਹੜਾ ਕਿ ਸਾਰਾ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।